ਐਸ ਵੇਲੇ ਅਸੀਂ ਲੁਧਿਆਣੇ ਜ਼ਿਲ੍ਹੇ ਦੇ ਭੂਤੜੀ ਪਿੰਡ ਸਿੱਧਵਾਂ ਬੇਟ ਦੇ ਨੇੜੇ ਉੱਥੇ ਖੜ੍ਹੇ ਆ। ਬੁੱਢੇ ਦਰਿਆ ਤੇ, ਇਹ ਬੁੱਢਾ ਦਰਿਆ ਪਿੱਛੋਂ ਆਉਂਦਾ, ਉਹਦੇ ਕੰਢੇ ਦੇ ਉੱਤੇ ਆਪਾਂ ਬੈਠੇ ਸੀਗੇ। ਮੈਂ ਅੱਜ ਇਸ ਕਰਕੇ ਆਇਆ ਕਿ ਇਹ ਸਰਦਾਰ ਰਣਧੀਰ ਸਿੰਘ ਚਾਹਲ ਹੋਣੀਂ, ਇਹ ਇੰਗਲੈਂਡ ਦੇ ਨਿਵਾਸੀ ਨੇ, ਉੱਥੇ ਸਿਟੀਜ਼ਨ ਨੇ, ਇਹ ਪਰਿਵਾਰ ਸਮੇਤ ਉੱਥੇ ਰਹਿੰਦੇ ਆ। ਤੇ ਇਹਨਾਂ ਦੇ ਭਰਾਵਾਂ ਦਾ, ਮਤਲਬ ਜਿਹੜਾ ਇਹਨਾਂ ਦੇ ਇੱਕ ਭਰਾ ਨੇ ਘਰ ਵਿੱਚ ਹੀ ਜਿਹੜੀ ਇਹਨਾਂ ਦੀ 17 ਏਕੜ ਜ਼ਮੀਨ ਜਿਹੜੀ ਉਹ ਦੱਬ ਲਈ ਸੀਗੀ। ਇਹ 8 ਮਹੀਨੇ ਤੋਂ ਆਏ ਸੀਗੇ। ਇਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ, ਜਦੋਂ ਨਹੀਂ ਗੱਲ ਬਣੀ ਤੇ ਫਿਰ ਮੇਰੇ ਕੋਲ ਆਏ ਤੇ ਮੈਂ ਪੂਰੀ ਕੋਸ਼ਿਸ਼ ਕਰਕੇ ਇਹ ਜ਼ਮੀਨ ਇਹਨਾਂ ਨੂੰ ਛੁਡਾ ਕੇ ਦਿੱਤੀ ਹੈ। ਤੇ ਮੈਂ ਉਹ ਜ਼ਮੀਨ ਦੇਖਣ ਆਇਆ ਸੀਗਾ ਕਿ ਕਿਹੜੀ ਜ਼ਮੀਨ ਹੈ ਜਿਹੜੀ ਮਤਲਬ ਛੁੱਟ ਗਈ ਹੈ। ਔਰ ਮੈਂ ਇੱਥੇ ਕਹਿਣਾ ਚਾਹੁੰਦਾ NRI ਭਰਾਵਾਂ ਨੂੰ, ਸਾਰੀ ਦੁਨੀਆ ਦੇ NRI ਭਰਾਵਾਂ ਨੂੰ ਕਿ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੁੰਦਿਆਂ ਅਸੀਂ ਕਿਸੇ ਵੀ NRI ਦੀ ਜ਼ਮੀਨ ਜਾਇਦਾਦ ਤੇ ਕੋਠੀ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਜੇ ਕਿਸੇ ਦੇ ਇੱਦਾਂ ਹੁੰਦਾ, ਉਹ ਸਾਨੂੰ ਆ ਕੇ ਦੱਸਣ, ਮੈਨੂੰ ਦੱਸਣ। ਮੈਂ ਪਿਛਲੇ 3 ਸਾਲ ਦਾ CM ਸਾਹਿਬ ਨੇ ਮੇਰੀ ਡਿਊਟੀ ਲਾਈ ਹੈ। ਮੈਂ NRIਆਂ ਦੇ ਕਰੀਬ 3200 ਮਾਮਲੇ ਜਿਹੜੇ ਉਹ ਹੱਲ ਕੀਤੇ ਆ। ਮੇਰੇ ਹੁੰਦਿਆਂ ਮਤਲਬ ਜੇ ਕੋਈ ਬੰਦਾ ਜ਼ਮੀਨ ਜਾਇਦਾਦ ਦੱਬ ਜੇ ਤਾਂ ਸਮਝ ਲਓ ਕਿ ਮੇਰੀ ਕਮਜ਼ੋਰੀ ਹੈ। ਮੈਨੂੰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਤੇਰੀ ਡਿਊਟੀ ਹੈ ਕਿ ਤੂੰ ਇਹ ਰਾਖੀ ਕਰਨੀ ਆ। ਸੋ ਸਾਰੇ ਹੀ ਦੁਨੀਆ ਦੇ NRI ਭਰਾਵਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਘਬਰਾਓ ਨਾ, ਤੁਹਾਡਾ ਪੰਜਾਬ ਆ, ਤੁਹਾਡੀਆਂ ਜਾਇਦਾਦਾਂ ਸੁਰੱਖਿਅਤ ਨੇ। ਬਹੁਤ ਸਾਰੇ ਮਾਮਲੇ ਕੋਰਟਾਂ 'ਚ ਚੱਲਦੇ ਆ, ਕਈ ਮਾਮਲੇ ਆ ਸਾਡੇ ਕੋਲ ਜਾਇਦਾਦਾਂ ਦੇ ਜਿਹੜੇ ਕੋਰਟਾਂ 'ਚ ਚੱਲਦੇ ਆ, ਪਰ ਜਿਹੜੇ ਕੋਰਟ 'ਚ ਨਹੀਂ ਚੱਲਦੇ, ਜਦੋਂ ਸਾਡੇ ਕੋਲ ਕੋਈ ਆਉਂਦੇ ਆ ਤਾਂ ਅਸੀਂ ਉਸੇ ਵੇਲੇ ਉਹਨਾਂ ਦਾ ਮਾਮਲਾ ਜਿਹੜਾ ਹੱਲ ਕਰ ਦਿੰਦੇ ਆ। ਸੋ ਮੇਰੇ ਮਨ ਨੂੰ ਖੁਸ਼ੀ ਹੈ ਕਿ ਵਿਚਾਰੇ ਬੜੇ ਪਰੇਸ਼ਾਨ ਸੀਗੇ। ਇੱਥੇ ਜਿੱਥੇ ਆਪਾਂ ਖੜ੍ਹੇ ਆ, ਲਗਭਗ 50 ਲੱਖ ਨੂੰ ਕਿੱਲਾ, 17 ਏਕੜ ਜ਼ਮੀਨ, ਤੁਸੀਂ ਹਿਸਾਬ ਲਾ ਲਓ ਕਿੰਨੀ ਕਿਸਾਨ ਦੀ, ਜੱਟ ਦੀ ਹੁੰਦੀ ਹੈ। ਸੋ ਇਹਨਾਂ ਦਾ ਅਜੇ ਇੱਕ ਪਾਰਟ ਹੋ ਗਿਆ, ਇੱਕ ਪਾਰਟ ਬਾਕੀ ਆ ਵੀ ਜਿਹੜਾ ਇਹਨਾਂ ਦਾ ਜੱਦੀ ਘਰ ਹੈ, ਉਹ ਘਰ ਇਹਨਾਂ ਨੇ ਬੜੀ ਮਿਹਨਤ ਨਾਲ ਬਣਾਇਆ ਸੀ ਇੰਗਲੈਂਡ ਦੇ ਵਿੱਚ ਕਮਾਈ ਕਰਕੇ। ਅਜੇ ਉਹਨਾਂ ਨੇ ਉਹ ਘਰ ਨਹੀਂ ਛੱਡਿਆ। ਮੇਰੀ ਉਹਨਾਂ ਨੂੰ ਬੇਨਤੀ ਆ ਕਿ ਘਰ ਛੱਡ ਦੇਣ, ਨਹੀਂ ਤਾਂ ਫਿਰ ਘਰ ਦੇ ਮਾਮਲੇ 'ਚ ਵੀ ਅਸੀਂ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦਾ ਘਰ ਜਿਹੜਾ ਇਹਨਾਂ ਦਾ ਛੁਡਾ ਕੇ ਇਹਨਾਂ ਨੂੰ ਦਿਆਂਗੇ। ਵਿਚਾਰੇ 8 ਮਹੀਨਿਆਂ ਤੋਂ ਆਪਣੇ ਘਰ ਨਹੀਂ ਗਏ, ਇਹਨਾਂ ਨੂੰ ਘਰ ਨਹੀਂ ਵੜਨ ਦਿੰਦੇ। ਔਰ ਇਹ ਆਪਣੇ ਭਤੀਜੇ ਕੋਲ ਰਹਿੰਦੇ ਆ, ਇਹ ਸ਼ਹਿਰ 'ਚ ਆਪਣੇ ਰਿਸ਼ਤੇਦਾਰਾਂ ਦੇ ਘਰ 'ਚ ਰਹਿੰਦੇ ਆ ਲੁਧਿਆਣੇ। ਸੋ ਮੇਰੀ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਭਰਾਓ, ਆਪਣਾ ਖੂਨ ਚਿੱਟਾ ਨਾ ਕਰੋ।